ਲਓ ਵੀ, ਚੜਾਈ ਚੈੱਕ ਕਰੋ, ਕਿੰਨੀ ਚੜਾਈ ਹੈ ਦੇਖੋ। ਲਓ ਵੀ ਮਿੱਤਰੋ, ਆਪਾਂ ਜਾ ਰਹੇ ਹਾਂ ਹੌਲੀ ਹੌਲੀ, ਬਸ ਬੱਦੀ ਰਹਿ ਗਿਆ ਇੱਥੇ ਤੋਂ ਪੰਦਰਾਂ ਕੁ ਕਿਲੋਮੀਟਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਬਲੌਗ 'ਚ। ਟਾਈਮ ਹੋ ਗਿਆ ਤਿੰਨ ਵੱਜ ਕੇ ਚਾਲੀ ਮਿੰਟ। ਅੱਜ ਆਪਾਂ ਗੱਡੀ ਲੋਡ ਕਰਨ ਚੱਲੇ ਹਾਂ, ਦਿਖਾਉਂਦੇ ਆ ਤੁਹਾਨੂੰ ਕਿੱਥੇ ਦੇ ਕਰੂੰਗੇ ਲੋਡ। ਬਣੇ ਰਹੋ ਸਾਡੇ ਨਾਲ ਇਦਾਂ ਹੀ। ਲਓ ਵੀ ਮਿੱਤਰੋ, ਇੱਧਰ ਤੋਂ ਕਰਨੀ ਆਪਾਂ ਨੇ ਗੱਡੀ ਲੋਡ। ਉਹ ਹੈ ਸਾਹਮਣੇ ਗਡਾਊਨ, ਉੱਥੇ ਤੋਂ ਕਰਨੀ ਹੈ ਲੋਡ। ਮਿਲਦੇ ਆ ਹੁਣ ਸਿੱਧਾ ਜਾ ਕੇ ਲੋਡਿੰਗ ਪੁਆਇੰਟ ਤੇ, ਦਿਖਾਉਂਦੇ ਆ ਕੀ ਮਾਲ ਲੋਡ ਹੁੰਦਾ ਸਾਡੀ ਗੱਡੀ 'ਚ। ਇੱਥੇ ਤੋਂ ਕਰਨੀ ਆਪਾਂ ਨੇ ਗੱਡੀ ਲੋਡ। ਇਹ ਲੱਗ ਗਈ ਡੌਗ ਤੇ, ਡੌਗ ਹਲੇ ਖੁੱਲਿਆ ਨਹੀਂ। ਦੇਖਦੇ ਆ ਕਦੋਂ ਤੱਕ ਆਉਂਦੇ ਹੈਗੇ। ਟਾਈਮ ਚਾਰ ਵੱਜ ਗਏ। ਚਲੋ ਦੇਖਦੇ ਹਾਂ ਹੁਣ ਕਦੋਂ ਤੱਕ ਕਰਦੇ ਆ ਲੋਡ। ਲਓ ਵੀ ਮਿੱਤਰੋ, ਇਹ ਮਾਲ ਹੋਇਆ ਲੋਡ, ਬੈਰਿੰਗ ਹੈ ਪੱਖਿਆਂ ਦੇ ਇਹ। ਹੁਣ ਕਰਦੇ ਆ ਡਾਲਾ ਬੰਦ, ਫਿਰ ਨਿਕਲਦੇ ਆ ਇਹਨੂੰ ਲੈ ਕੇ ਮਾਲ। ਲਓ ਜੀ, ਮਾਲ ਤਾਂ ਹੋ ਗਿਆ ਲੋਡ ਗੱਡੀ 'ਚ ਆਪਣੀ 'ਚ। ਹੁਣ ਆਪਾਂ ਨੇ ਲੈਣੇ ਆ ਪੇਪਰ। ਪੇਪਰ ਦੇਖਦੇ ਆ ਕਦੋਂ ਮਿਲਦੇ ਆ। ਟਾਈਮ ਹੋ ਗਿਆ ਪੰਜ ਵੱਜ ਕੇ ਦਸ ਮਿੰਟ ਹੋ ਗਏ। ਆਪਾਂ ਆਏ ਸੀਗੇ ਇੱਥੇ ਚਾਰ ਵਜੇ, ਇੱਕ ਘੰਟਾ ਲੱਗ ਗਿਆ ਗੱਡੀ ਲੋਡ ਹੋਣੇ ਨੂੰ। ਪਹਿਲਾਂ ਤਾਂ ਆਏ ਨਹੀਂ ਇਹਨਾਂ ਦੇ ਬੰਦੇ, ਫਿਰ ਹੋ ਗਈ ਲੋਡ ਆਪਣੀ ਗੱਡੀ। ਹੁਣ ਪੇਪਰ ਪੂਪਰ ਲੈ ਕੇ ਫਿਰ ਨਿਕਲਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਕੱਲ੍ਹ ਆਪਾਂ ਸ਼ਾਮ ਨੂੰ ਗੱਡੀ ਲੋਡ ਕਰਕੇ ਲਿਆਏ ਸੀਗੇ। ਹੁਣ ਟਾਈਮ ਹੋ ਗਿਆ ਸਵਾ ਛੇ ਸਵੇਰ ਦੇ। ਆਪਾਂ ਲਿਆਏ ਸੀਗੇ ਬੱਦੀ ਦੀ ਗੱਡੀ ਲੋਡ ਕਰਕੇ। ਹੁਣ ਆਪਾਂ ਜਾ ਰਹੇ ਹਾਂ ਉੱਧਰ ਨੂੰ, ਬਾਕੀ ਅੱਗੇ ਦਿਖਾਉਂਦੇ ਰਵਾਂਗੇ ਤੁਹਾਨੂੰ।
ਹਾਂਜੀ, ਹੁਣ ਪਹੁੰਚ ਚੁੱਕੇ ਹਾਂ ਅਸੀਂ ਮੋਹਾਲੀ ਟੀ ਡੀ I sector ਇੱਕ ਸੌ ਸਤਾਰਾਂ, ਉਹੀ ਰੋਡ ਹੈ ਇਹ ਦੇਖੋ। ਉੱਧਰ ਆ ਗਈ ਟੀ ਡੀ I city. ਇਹ ਦੇਖੋ, ਇਹ ਰੋਡ ਜਾ ਰਿਹਾ ਸਿੱਧਾ ਮੁੰਡੀ ਖੈੜ ਨੂੰ। ਇਹ ਆ ਗਿਆ ਜੀ ਰੋਪੜ ਹਾਈਵੇ। ਹੁਣ ਆਪਾਂ ਨੇ ਨਿਕਲਣਾ ਇਹਦੇ ਥੱਲਿਓਂ ਦੀ, ਸਿੱਧਾ ਜਾ ਰਿਹਾ ਇਹ ਬੱਦੀ ਨੂੰ। ਆਪਾਂ ਜਾਣਾ ਹੈ ਬੱਦੀ। ਇਹ ਇੱਧਰ ਨੂੰ ਚਲਿਆ ਗਿਆ ਚੰਡੀਗੜ੍ਹ।
ਲਓ ਵੀ ਮਿੱਤਰੋ, ਆਪਾਂ ਜਾ ਰਹੇ ਹਾਂ ਹੌਲੀ ਹੌਲੀ। ਬਸ ਬੱਦੀ ਰਹਿ ਗਿਆ ਇੱਥੇ ਤੋਂ ਪੰਦਰਾਂ ਕੁ ਕਿਲੋਮੀਟਰ। ਬਾਕੀ ਤੁਸੀਂ ਲੋਕੇਸ਼ਨ ਚੈੱਕ ਕਰੋ, ਦੇਖੋ ਕਿੰਨਾ ਵਧੀਆ ਵਿਊ ਹੈਗਾ, ਦਰਖਤ ਹੀ ਦਰਖਤ ਲੱਗੇ ਹੋਏ ਆ। ਕਰੋ ਚੈੱਕ, ਬਾਗ ਹੈਗੇ ਇਹ ਬਾਗ।
ਦੇਖੋ ਬਈ ਚੜਾਈ ਕਿੰਨੀ ਤਕੜੀ ਆ। ਲੋਡ ਗੱਡੀ ਆ ਆਪਣੀ। ਖਿੱਚ ਖਿੱਚ।
ਚੜ੍ਹ ਗਈ, ਚੜ੍ਹ ਗਈ।
ਹੁਣ ਡਾਊਨ ਆ ਗਿਆ।
ਬੈਟਰੀ ਘਟਾਉਣੀ, ਬੰਦ ਕਰ। ਪੂਰਾ ਜ਼ੋਰ ਲੱਗਿਆ ਪਿਆ ਗੱਡੀ ਦਾ।
ਟੱਕਰ ਹੈ ਦੇਖੋ, ਸਿੱਧੀ ਟੱਕਰ।
ਚੜੂਗੀ ਦੂਏ ਗੇਅਰ ਮਾ ਗੱਡੀ। ਇਹ ਸਿੱਧੀ ਟੱਕਰ ਹੈ, ਸਿੱਧੀ ਚੜਾਈ ਹੈ ਖੜੀ। ਦੇਖੋ, ਦੂਆ ਗੇਅਰ ਕਰਨਾ ਪੈਣਾ ਆਪਾਂ ਨੂੰ।
ਚੱਲ ਚੱਲ ਚੱਲ
ਹਾਂ, ਦੂਏ ਮਾ ਵੀ ਨਹੀਂ ਮੰਨਦੀ।
ਚੱਲ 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 ਚੱਲ।
ਪਹਿਲਾ ਗੇਅਰ ਕਰਨਾ ਪੈ ਗਿਆ ਬਾਬੇ। ਟੱਕਰ ਤਕੜੀ ਹੈ ਪੂਰੀ।
ਓਵਰਲੋਡ ਹੈ ਬਾਈ ਗੱਡੀ ਆਪਣੀ, ਓਵਰਲੋਡ, ਤਿੰਨ ਟਨ ਮਾਲ ਹੈ।
ਬਾਕੀ ਮੰਦਰ ਇੱਧਰ ਸ਼ਿਵ ਜੀ ਦਾ ਮੰਦਰ ਆ।
ਇੱਧਰ ਦੇਖੋ ਮੰਦਿਰ, ਦੇਖੋ ਮੰਦਿਰ, ਸ਼ਿਵ ਜੀ ਭਗਵਾਨ ਦਾ ਮੰਦਿਰ,
ਸ਼ਿਵ ਜੀ ਦਾ ਕਿਹੜਾ
ਸ਼ਿਵ ਜੀ ਦੇਖੋ ਮੰਦਿਰ ਬਾਈ।
ਹੋਰ ਹੈ, ਭੈਰੋ ਜਤੀ ਮੰਦਰ ਹੈ,
ਹਾਂ,
ਗਾਉਂ ਸਿਸਵਾ
ਕਿੰਨਾ ਬੱਦੀ ਦੇਖੋ ਬਾਈ, ਚੜ ਗਈ ਚੜ ਗਈ ਗੱਡੀ। ਚੜਾਈ ਬਹੁਤ ਤਕੜੀ ਹੈਗੀ, ਸਿੱਧੀ ਚੜਾਈ ਹੈ। ਬਾਕੀ ਲੋਕੇਸ਼ਨ ਵੀ ਦੇਖੋ, ਦੇਖੋ ਕਿੰਨਾ ਡਾਊਨ ਹੈ ਹੁਣ, ਨੀਚੇ ਨੂੰ ਜਾ ਰਿਹਾ। ਇੱਧਰ ਆ ਗਿਆ ਸਿਸਵਾ ਡੈਮ, ਦੇਖੋ ਬਈ। ਹਾਂ ਵੀ ਡੈਮ ਠੀਕ ਹੈਗਾ ਤਗੜਾ, ਬੋਟਿੰਗ ਹੁੰਦੀ ਇੱਥੇ ਵੀ।
ਮਾਰਿਆ ਪਿਆ।
ਬਾਕੀ ਹਰਿਆਲੀ ਦੇਖੋ, ਦਰਖਤ ਕਿੰਨੇ ਲੱਗੇ ਹੋਏ ਇੱਥੇ।
ਪੀਵੀ ਪੈਂਹਠ ਏਰੀਆ ਹੈ, ਪੀਵੀ ਪੈਂਹਠ ਚੈੱਕ ਕਰੋ,
ਦੇਖੋ ਬਈ, ਮੋਹਾਲੀ ਹੋਇਆ ਹਲੇ, ਆਪਾਂ ਹਿਮਾਚਲ 'ਚ ਪਹੁੰਚੇ ਨਹੀਂ ਹੈਗੇ, ਇਹ ਮੋਹਾਲੀ ਹੈ।
ਹਰਿਆਣੇ 'ਚ ਹੈ।
ਦੇਖੋ ਬਈ, ਹੋਰ ਟੱਕਰ ਆ ਗਈ ਚੜਾਈ। ਉਹ ਦੇਖੋ ਐਨ ਪੂਰੀ ਆ ਵੀ ਖਤਰਨਾਕ ਹੈ ਟੱਕਰ।
ਚੈੱਕ ਕਰੋ, ਦੋ ਗੇੜਾਂ ਗੇਰਵਾਂ ਚੜ ਗਈ। ਹਰਿਆਣਾ ਆ ਗਿਆ ਅੱਗੇ, ਹਰਿਆਣੇ ਦੀ ਐਂਟਰੀ ਹੋ ਗਈ।
ਸ਼ੁਰੂ ਹਰਿਆਣਾ ਸ਼ੁਰੂ।
ਪੰਜਾਬ ਆ ਗਿਆ ਬੋਰਡਰ। ਫਿਰ ਆਉਣਾ ਜੀ
ਬੰਦੇ ਖੜੇ ਨੇ ਬਾਰਡਰ।
ਬਾਰਡਰ ਆ, ਬੰਦੇ ਖੜੇ ਰੋਕੀ ਬੈਠੇ ਇੱਕ
ਓਏ ਦੇਖੋ ਬਈ, ਅੱਜ ਬਲੌਗ ਲੰਬਾ ਹੋ ਜਾਣਾ ਤੇਰਾ।
ਟੱਕਰ
ਟੱਕਰ ਦੇਖੋ ਟੱਕਰ।
ਟੱਕਰਾਂ ਨੂੰ ਚੀਰਦੀ ਜਹਾਜ਼ ਲੈ ਲੈਣ। ਦੇਖੋ ਬਈ, ਚੜਾਈ ਪੈ ਰਹੀ ਹੈ ਉਧਰ ਤੋਂ, ਦੇਖੋ ਕਿਵੇਂ ਆ ਰਹੀਆਂ ਗੱਡੀਆਂ। ਇੱਧਰ ਤੋਂ ਪੂਰੀ ਢਲਾਣ ਹੈ ਜਿੱਧਰ ਤੋਂ ਆਪਾਂ ਜਾ ਰਹੇ ਹਾਂ। ਦੇਖੋ, ਕਰੋ ਚੈੱਕ, ਦੇਖੋ ਕਿੰਨੀ ਢਲਾਣ ਹੈ। ਲਓ ਮਿੱਤਰ, ਆਪਾਂ ਪਹੁੰਚ ਗਏ ਬੱਦੀ। ਬੱਦੀ ਦੇ ਵਿੱਚ ਐਂਟਰ ਹੋ ਗਏ। ਹੁਣ ਲੋਕੇਸ਼ਨ ਲੱਭਦੇ ਆ ਆਪਾਂ ਨੇ ਕਿੱਥੇ ਜਾਣਾ ਗਾ। ਕਰੈਕਟ ਲੋਕੇਸ਼ਨ ਦਾ ਆਪਾਂ ਨੂੰ ਪਤਾ ਨਹੀਂ, ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਪਹੁੰਚ ਗਏ ਇੱਥੇ ਸਿਰੇ।
ਫੈਕਟਰੀ ਖੜੀ ਆ ਆਪਣੀ ਗੱਡੀ। ਇਹ ਆ ਮੇਰੇ ਕੋਲ ਪੇਪਰ। ਐਂਟਰੀ ਹੋ ਗਈ ਆਪਣੀ ਦੂਸਰੇ ਗੇਟ ਤੇ। ਦੇਖੋ, ਇਹ ਹੈਗੀ ਫੈਕਟਰੀ। ਉਹ ਪਿੱਛੇ ਗੇਟ 'ਚ ਐਂਟਰੀ ਕਰਾ ਕੇ ਆਇਆ ਮੈਂ, ਉਹ ਕਹਿੰਦੇ ਇੱਧਰ ਲੈ ਜਾਓ। ਦੇਖਦੇ ਹਾਂ ਹੁਣ ਖੋਲ੍ਹਦੇ ਹਾਂ ਇਹ ਗੇਟ, ਫਿਰ ਕਰਦੇ ਹਾਂ ਆਪਾਂ ਗੱਡੀ ਨੂੰ ਅੰਦਰ, ਫਿਰ ਕਰਵਾਉਂਦੇ ਹਾਂ ਆਪਣੀ ਗੱਡੀ ਖਾਲੀ। ਆਪਣੀ ਗੱਡੀ ਹੋਣ ਲੱਗੀ ਖਾਲੀ, ਲੱਗੀ ਡੌਕ ਤੇ। ਇਹ ਹੈ ਫੈਕਟਰੀ ਜਿਹਦੇ 'ਚ ਖਾਲੀ ਹੋਣੀ ਹੈਗੀ। ਬਸ ਹੁਣ ਖਾਲੀ ਖੁਲੀ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ। ਗੱਡੀ ਹੋ ਗਈ ਖਾਲੀ, ਇਹ ਉਤਰਿਆ ਆਪਣੀ ਗੱਡੀ 'ਚੋਂ ਮਾਲ, ਦੇਖੋ। ਬਸ ਹੁਣ ਰਿਸੀਵਿੰਗ ਲੈ ਕੇ ਫਿਰ ਚੱਲਦੇ ਹਾਂ ਆਪਾਂ ਘਰ ਨੂੰ। ਲਓ ਵੀ ਮਿੱਤਰੋ, ਆਪਾਂ ਬਲੌਗ the and ਕਰਦੇ ਹਾਂ ਇੱਥੇ ਹੀ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਨਾਲੇ ਕਰ ਲਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਹੋਰ ਬਲੌਗ 'ਚ।